ਦੋਸਤੋ, Kaler Amrit ਚੈਨਲ ਤੋਂ ਮੈਂ ਅੰਮ੍ਰਿਤਪਾਲ ਕਲੇਰ ਤੁਹਾਡਾ ਸਵਾਗਤ ਕਰਦੀ ਹਾਂ। ਮੈਂ ਅੱਜ ਤੁਹਾਡੇ ਲਈ ਲੈ ਕੇ ਹਾਜ਼ਰ ਹੋਈ ਹਾਂ ਸ਼ਕਰਕੰਦੀਆਂ ਸੋਹਣੀਆਂ ਜਾਂ ਕੁੜੀ ਸੋਹਣੀ। ਤੇ ਲਓ ਜੀ, ਫਿਰ ਬਹੁਤੀ ਦੇਰ ਨਾ ਕਰਦੇ ਹੋਏ ਆਪਾਂ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਗੁਰਮੀਤ ਸਿੰਗਲ ਜੀਓ ਦੀ ਇਹ ਰਚਨਾ। ਜਦੋਂ ਵੀ ਚੰਡੀਗੜ੍ਹ ਆਵਾਂ ਤਾਂ 17 ਸੈਕਟਰ ਵਿੱਚ ਜ਼ਰੂਰ ਗੇੜੀ ਮਾਰਦਾ ਹਾਂ। ਅੱਜ ਮਿਤੀ 27/10/2025 ਨੂੰ ਵੀ 17 ਸੈਕਟਰ ਵਿੱਚ ਇਕੱਲਾ ਹੀ ਘੁੰਮ ਰਿਹਾ ਹਾਂ। ਜਦੋਂ ਦਾ ਲਿਖਣ ਲੱਗਿਆ ਹਾਂ, ਮੇਰੀ ਉਦੋਂ ਤੋਂ ਹੀ ਇਕੱਲੇ ਰਹਿਣ ਦੀ ਆਦਤ ਪੱਕ ਚੁੱਕੀ ਹੈ। ਦੁਪਹਿਰ ਦਾ 1 ਵੱਜ ਚੁੱਕਿਆ ਹੈ। 17 ਸੈਕਟਰ ਦੀ ਮਿੱਠੀ ਮਿੱਠੀ ਧੁੱਪ ਵਾਲੀ ਦੁਪਹਿਰ ਹੈ, ਜਿੱਥੇ ਹਵਾ ਵਿੱਚ ਸ਼ਹਿਰ ਦੀ ਚਮਕਦਾਰ ਬੇਫਿਕਰੀ ਤੈਰਦੀ ਹੈ। ਸਿੰਧੀ ਸਵੀਟ ਵੱਲ ਜਾਂਦਿਆਂ ਖੁੱਲ੍ਹੇ ਥਾਂ ਵਿੱਚ ਅੱਤ ਸੁਨੱਖੀ ਕੁੜੀ ਭੁੰਨੀਆਂ ਹੋਈਆਂ ਮਸਾਲੇਦਾਰ ਸ਼ਕਰਕੰਦੀਆਂ ਵੇਚ ਰਹੀ ਸੀ। ਚਮਕਦੇ ਭੂਰੇ ਵਾਲ, ਗੋਰਾ ਨਿਸ਼ੋ ਰੰਗ, ਜਦੋਂ ਭੁੱਜ ਰਹੀਆਂ ਸ਼ਕਰਕੰਦੀਆਂ ਵਾਲੇ ਚੁੱਲ੍ਹੇ ਵੱਲ ਝੁਕਦੀ ਤਾਂ ਇਉਂ ਲੱਗਦਾ ਜਿਵੇਂ ਲਾਲ ਸੂਹਾ ਰੰਗ ਚੋ ਕੇ ਲਾਟ ਛੱਡਦੇ ਕੋਲਿਆਂ ਤੇ ਡੁੱਲ੍ਹ ਜਾਵੇਗਾ। ਮੈਂ ਦੂਰ ਖਲੋ ਕੇ ਉਸ ਦੇ ਅਲੋਕਾਰ ਹੁਸਨ ਨੂੰ ਤੱਕਣ ਲੱਗ ਪਿਆ ਤੇ ਫਿਰ ਪੈਰ ਜਿਹੇ ਮਲਦਿਆਂ ਉਸ ਦੇ ਸਾਹਮਣੇ ਜਾ ਖਲੋਤਾ। "ਕਿੰਨੇ ਦੀ ਪਲੇਟ ਆ?" ਜਿਵੇਂ ਮੈਂ ਖੂਹ ਵਿੱਚੋਂ ਬੋਲਿਆ। "ਆ 50 ਦੀ, ਆ 80 ਦੀ ਤੇ ਆ 100 ਦੀ।" ਉਸਨੇ ਛੋਟੀਆਂ ਤੋਂ ਵੱਡੀਆਂ ਪਲੇਟਾਂ ਤੇ ਸੋਹਲ ਜਿਹੇ ਹੱਥ ਟਿਕਾਉਂਦਿਆਂ ਕਿਹਾ। "50 ਵਾਲੀ ਉਹ ਦੇ ਦਿਓ," ਮੈਂ ਪੇਂਡੂ ਲਹਿਜੇ ਵਿੱਚ ਕਿਹਾ। ਉਹ ਮੇਰੇ ਵੱਲ ਵੇਖ ਕੇ ਮੁਸਕਰਾਈ। ਉਸ ਦੇ ਮੁਸਕਰਾਉਂਦੇ ਲਾਲ ਸੁਰਖ ਬੁੱਲ੍ਹਾਂ ਫੁੱਲ ਦੀਆਂ ਪੱਤੀਆਂ ਵਾਂਗ ਫੜਫੜਾਏ। ਮੈਂ ਸ਼ਕਰਕੰਦੀ ਖਾਂਦਾ ਰਿਹਾ ਅਤੇ ਰੂੜੀਆਂ ਵਿੱਚ ਉੱਗੇ ਫੁੱਲ ਦੇ ਹੁਸਨ ਨੂੰ ਇੱਕੋ ਟੱਕ ਤੱਕਦਾ ਰਿਹਾ। ਸਾਹਮਣੇ ਛੋਟੇ ਜਿਹੇ ਸਟੂਲ ਤੇ ਕਾਲੇ ਕੱਪੜੇ ਦੇ ਉੱਪਰ ਰੱਖੀਆਂ ਭੁੱਜੀਆਂ ਸ਼ਕਰਕੰਦੀਆਂ, ਜਿਵੇਂ ਧੂੰਏਂ ਵਿੱਚ ਸ਼ਕਰਕੰਦੀਆਂ ਦੀ ਖੁਸ਼ਬੂ ਨਹੀਂ, ਸਗੋਂ ਉਸ ਗਰੀਬ ਕੁੜੀ ਦੀ ਗਰਮੀ ਸੜ ਰਹੀ ਹੋਵੇ। ਉਸ ਦੀ ਸੁੰਦਰਤਾ ਕਿਸੇ ਸ਼ਹਿਰੀ ਰੂਪ ਦੇ ਰੰਗਾਂ ਨਾਲ ਨਹੀਂ ਸੀ ਸ਼ਿੰਗਾਰੀ ਹੋਈ। ਉਸ ਦੀਆਂ ਅੱਖਾਂ ਵਿੱਚ ਕੋਈ ਥਕਾਵਟ ਨਹੀਂ, ਸਗੋਂ ਇੱਕ ਸ਼ਾਂਤੀ ਸੀ। ਗੋਰੀਆਂ ਗੱਲ੍ਹਾਂ ਉੱਤੇ ਹਲਕਾ ਪਸੀਨਾ ਧੂਪ ਦੇ ਪਰਛਾਵੇਂ ਵਿੱਚ ਚਮਕਦਾ ਸੀ, ਜਿਵੇਂ ਗੋਰੇ-ਗੋਰੇ ਰੰਗ ਉੱਤੇ ਸੂਰਜ ਨੇ ਖੁਦ ਹੱਥ ਰੱਖ ਦਿੱਤਾ ਹੋਵੇ। ਜਦੋਂ ਉਹ ਕਾਲੇ ਦਗਦੇ ਕੋਲਿਆਂ ਉੱਤੇ ਚੁੱਲ੍ਹੇ ਤੇ ਰੱਖੀ ਗਰਮ-ਗਰਮ ਤਵਾ ਨੁਮਾ ਝਾਰਨੀ ਵਿੱਚੋਂ ਇੱਕ ਸ਼ਕਰਕੰਦੀ ਚੁੱਕ ਕੇ ਗੋਰੇ-ਗੋਰੇ ਹੱਥਾਂ ਨਾਲ ਛੋਟੀ ਛੁਰੀ ਨਾਲ ਕੱਟਦੀ ਤਾਂ ਉਸ ਦੇ ਹੱਥਾਂ ਦੀ ਲਚਕ ਵਿੱਚ ਲੋਹੜੇ ਦੀ ਕਲਾ ਜਾਪਦੀ। ਇਹ ਕਲਾ ਕਿਸੇ ਕਾਫੀ ਹਾਊਸ ਵਿੱਚ ਕਾਫੀ ਪੀ ਰਹੀ ਸ਼ਹਿਰੀ ਕੁੜੀ ਦੀ ਨਹੀਂ, ਸਗੋਂ ਕਿਸੇ ਦੇ ਜੁਝਾਰੂ ਤੇ ਮਿਹਨਤੀ ਕੁੜੀ ਦੇ ਜੀਵਨ ਦੀ ਕਲਾ ਹੈ। ਉਸ ਕੋਲੋਂ ਗੁਜ਼ਰਦੇ ਵਿਦਿਆਰਥੀ, ਦਫ਼ਤਰਾਂ ਦੇ ਕਰਮਚਾਰੀ, ਹੋਰ ਖਰੀਦਦਾਰ ਸਭ ਇੱਕ ਪਲ ਉਸ ਵੱਲ ਤੱਕਦੇ, ਪਰ ਉਸ ਕੋਲ ਕੋਈ ਰੁਕਦਾ ਨਹੀਂ। ਪਰ ਮੈਂ ਸਭ ਦੇ ਦਿਲਾਂ ਨੂੰ ਪੜ੍ਹ ਰਿਹਾ ਹਾਂ, ਜਿਵੇਂ ਉਹ ਕਹਿ ਰਹੇ ਹੋਣ ਕਿ ਸੁੰਦਰਤਾ ਰੂੜੀਆਂ ਵਿੱਚ ਵੀ ਉੱਗ ਪੈਂਦੀ ਹੈ।
ਉਹਦੀ ਬੋਲਚਾਲ ਮਿੱਠੀ ਹੈ। ਉਹ ਆਪਣੇ ਗਾਹਕਾਂ ਨੂੰ ਮੁਸਕਰਾਉਂਦੀਆਂ ਅੱਖਾਂ ਨਾਲ ਕਹਿੰਦੀ ਹੈ, "ਲਓ ਜੀ, ਸ਼ੱਕਰਕੰਦੀ ਗਰਮ-ਗਰਮ ਹੈ, ਦੱਸੋ ਨਮਕ ਕਿੰਨਾ ਤੇ ਹਰੀ ਚਟਣੀ ਕਿੰਨੀ ਕੁ ਪਾਵਾਂ ਤੇ ਲਾਲ ਚਟਣੀ ਵੀ ਦੱਸੋ ਕਿੰਨੀ ਕੁ ਪਾਵਾਂ?" ਤੇ ਉਸ ਦੇ ਇਹ ਸ਼ਬਦ ਸ਼ਹਿਰੀ ਰੌਲੇ ਵਿੱਚ ਵੀ ਇੱਕ ਨਰਮੀ ਛੱਡ ਜਾਂਦੇ ਹਨ। ਮੈਂ ਧੀਮੀ ਜਿਹੀ ਆਵਾਜ਼ ਵਿੱਚ ਉਸ ਦੇ ਕੋਲ ਹੁੰਦਿਆਂ ਕਿਹਾ, "ਕੁੜੀਏ, ਤੂੰ ਤਾਂ ਮਾਡਲ ਲੱਗਦੀ ਏਂ।" ਤਾਂ ਉਸ ਨੇ ਮੇਰੇ ਵੱਲ ਲਾਪਰਵਾਹ ਤੇ ਹੱਸਦੀਆਂ ਅੱਖਾਂ ਨਾਲ ਵੇਖਿਆ ਤੇ ਬਿਨਾਂ ਬੋਲਿਆਂ ਦੁਬਾਰਾ ਕੋਲਿਆਂ ਵਾਲੇ ਚੁੱਲ੍ਹੇ ਵੱਲ ਝੁਕ ਗਈ। ਪਰ ਧੂੰਏਂ ਦੀਆਂ ਲਹਿਰਾਂ ਵਿੱਚ ਉਸ ਦਾ ਚਿਹਰਾ ਕਿਸੇ ਅਣਕਹੀ ਕਵਿਤਾ ਵਾਂਗ ਤੈਰਦਾ ਰਿਹਾ। ਅੱਜ ਮੇਰੇ ਲਈ ਚੰਡੀਗੜ੍ਹ ਦਾ 17 ਸੈਕਟਰ ਇੱਕ ਸਾਹਿਤਕ ਦ੍ਰਿਸ਼ ਬਣ ਗਿਆ ਸੀ, ਜਿੱਥੇ ਇੱਕ ਸੁਨੱਖੀ ਕੁੜੀ ਆਪਣੀ ਮਿਹਨਤ ਦੇ ਨਾਲ-ਨਾਲ ਸੁੰਦਰਤਾ ਨੂੰ ਕੋਈ ਤਲਿਸਮ ਰੰਗ ਦੇ ਰਹੀ ਸੀ। ਸ਼ਕਰਕੰਦੀਆਂ ਵੇਚਦਿਆਂ ਉਸ ਦੀ ਛਾਤੀ ਸਵੈ ਮਾਣ ਨਾਲ ਉੱਭਰੀ ਪਈ ਸੀ, ਜਿਵੇਂ ਉਸ ਨੂੰ ਆਪਣੀ ਮਿਹਨਤ ਦੀ ਕਮਾਈ ਤੇ ਅੰਤਾਂ ਦਾ ਮਾਣ ਹੋਵੇ। ਮੈਂ ਮਨ ਹੀ ਮਨ ਸੋਚਿਆ ਕਿ ਮੈਂ ਇਸ ਕੁੜੀ ਤੇ ਜ਼ਰੂਰ ਕੁਝ ਲਿਖਾਂਗਾ, ਇਸ ਦੀ ਫੋਟੋ ਸੋਸ਼ਲ ਮੀਡੀਆ ਤੇ ਪਾਵਾਂਗਾ। ਜਦੋਂ ਮੈਂ ਆਪਣੇ ਮੋਬਾਈਲ ਨਾਲ ਉਸ ਦੀ ਫੋਟੋ ਲੈਣ ਲੱਗਿਆ ਤਾਂ ਉਹ ਨਵੀਂ ਨਵੇਲੀ ਵਹੁਟੀ ਵਾਂਗ ਸੁੰਗੜ ਕੇ ਸ਼ਰਮਾ ਗਈ। ਚੀਚ ਵਹੁਟੀ ਵਾਂਗ ਉਹ ਫੋਟੋ ਲਾਉਣ ਤੋਂ ਮਨ੍ਹਾ ਕਰ ਰਹੀ ਸੀ। ਉਸ ਨੇ ਸ਼ਰਮਾਉਂਦਿਆਂ ਆਪਣੀ ਚੁੰਨੀ ਨਾਲ ਮੂੰਹ ਛੁਪਾਉਣ ਦੀ ਅਸਫਲ ਕੋਸ਼ਿਸ਼ ਕੀਤੀ। ਉਹ ਇਸ ਅੰਦਾਜ਼ ਵਿੱਚ ਵੀ ਬਹੁਤ ਸੋਹਣੀ ਲੱਗੀ ਅਜਿਹੀ, ਪਰ ਫਿਰ ਵੀ ਉਸ ਦੀ ਫੋਟੋ ਲਾਉਣ ਵਿੱਚ ਕਾਮਯਾਬ ਹੋ ਗਿਆ। ਜਦੋਂ ਚੰਡੀਗੜ੍ਹ ਤੋਂ ਖਰੜ ਵੱਲ ਆ ਰਿਹਾ ਸਾਂ ਤਾਂ ਹਰੇਕ ਚੌਕ ਤੇ ਕੁੱਛੜ ਚੁੱਕੇ ਬੱਚੇ ਲਿਲਕੜੀਆਂ ਜਿਹੀਆਂ ਕੱਢ ਕੱਢ ਕੇ ਪੈਸੇ ਮੰਗਦੀਆਂ ਮੰਗਤੀਆਂ ਮਿਲੀਆਂ। ਉਹ ਲੋਕਾਂ ਦੀਆਂ ਗੱਡੀਆਂ ਦੇ ਸ਼ੀਸ਼ੇ ਠਕੋਰ ਠਕੋਰ ਕੇ ਪੈਸੇ ਮੰਗ ਰਹੀਆਂ ਸਨ। ਮੈਂ ਸੋਚ ਰਿਹਾ ਸਾਂ ਕਿ ਇਹ ਮੰਗਤੀਆਂ ਉਸ 17 ਸੈਕਟਰ ਵਾਲੀ ਕੁੜੀ ਵਾਂਗ ਮਿਹਨਤ ਮਜ਼ਦੂਰੀ ਕਿਉਂ ਨਹੀਂ ਕਰ ਸਕਦੀਆਂ, ਤਾਂ ਕਿ ਇਹ ਵੀ ਆਪਣਾ ਜੀਵਨ ਉਸ ਕੁੜੀ ਵਾਂਗ ਮਾਣ ਨਾਲ ਜੀ ਸਕਣ। ਪਰ ਮੈਨੂੰ ਪਤਾ ਹੈ ਇਹ ਮਿਹਨਤ ਮਜ਼ਦੂਰੀ ਨਹੀਂ ਕਰਨਗੀਆਂ। ਮੇਰੀ ਗੱਡੀ ਖਰੜ ਵੱਲ ਆ ਰਹੀ ਸੀ। ਮੇਰੀਆਂ ਅੱਖਾਂ ਸਾਹਮਣੇ ਉਸ ਕੁੜੀ ਦਾ ਚਿਹਰਾ ਘੁੰਮ ਰਿਹਾ ਸੀ। ਸੋਚਦਾ ਸਾਂ ਕਿ ਕਾਸ਼ ਸਾਰਾ ਸੰਸਾਰ ਇਸ ਕੁੜੀ ਵਾਂਗ ਮਿਹਨਤ ਕਰੇ ਤੇ ਜ਼ਿੰਦਗੀ ਦੇ ਮਾਅਨੇ ਹੀ ਬਦਲ ਜਾਣ। ਗੁਰਮੀਤ ਸਿੰਗਲ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ, ਕਿਉਂਕਿ ਤੁਹਾਡੀ ਦਿੱਤੀ ਹੋਈ ਹੱਲਾਸ਼ੇਰੀ ਹੀ ਮੈਨੂੰ ਕਿਸੇ ਅਗਲੀ ਰਚਨਾ ਵੱਲ ਪ੍ਰੇਰਿਤ ਕਰਦੀ ਹੈ। ਤੇ ਹੁਣ ਆਪਣੀ ਖਾਦਮ ਅੰਮ੍ਰਿਤਪਾਲ ਕਲੇਰ ਨੂੰ ਦਿਓ ਇਜਾਜ਼ਤ। ਇਸ ਤੋਂ ਪਹਿਲਾਂ ਕਿ ਤੁਸੀਂ ਇਸ ਚੈਨਲ ਨੂੰ ਛੱਡੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਸਾਹਿਤਕ ਪੋਸਟਾਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਣ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰਨਾ। ਓਕੇ ਦੋਸਤੋ, ਆਪਣੀ ਸਿਹਤ ਦਾ ਧਿਆਨ ਰੱਖਿਓ। God bless you.
चौदहवीं का चांद हो या आफ़ताब हो, जो।